ਦਰਸ਼ਕੋ, ਤੁਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਐਸੇ ਕਤਲਕਾਂਡਾਂ ਬਾਰੇ ਸੁਣਿਆ ਹੋਣਾ ਜਿਸ ਦੇ ਵਿੱਚ ਪ੍ਰੇਮਿਕਾ ਆਪਣੇ ਪ੍ਰੇਮੀ ਦਾ ਕਤਲ ਕਰ ਦਿੰਦੀ ਹੈ ਜਾਂ ਫਿਰ ਪ੍ਰੇਮੀ ਆਪਣੀ ਪ੍ਰੇਮਿਕਾ ਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ। ਬਹੁਤ ਸਾਰੇ ਤੁਸੀਂ ਐਸੇ ਕੇਸ ਵੀ ਸੁਣੇ ਹੋਣੇ ਆ ਜਿਸ ਦੇ ਵਿੱਚ ਪਤੀ ਆਪਣੀ ਪਤਨੀ ਦਾ ਕਤਲ ਕਰ ਦਿੰਦਾ ਅਤੇ ਪਤਨੀ ਆਪਣੇ ਪਤੀ ਦਾ ਕਤਲ ਕਰ ਦਿੰਦੀ ਆ। ਪਰ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇਸ ਤਰ੍ਹਾਂ ਦੀ ਘਟਨਾ ਤੁਸੀਂ ਅੱਜ ਤੱਕ ਕਦੇ ਵੀ ਨਹੀਂ ਸੁਣੀ ਹੋਣੀ। ਇਸ ਕਤਲਕਾਂਡ ਦੇ ਵਿੱਚ ਜੋ ਦੋਸ਼ੀ ਹੈ ਉਹ ਇਸ ਤਰ੍ਹਾਂ ਦੀ ਸਾਜ਼ਿਸ਼ ਰਚਦਾ ਕਿ ਜਦੋਂ ਤੁਸੀਂ ਇਹ ਪੂਰੀ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਕਿ ਆਖਰ ਇੱਕ ਬੰਦਾ ਇਸ ਤਰ੍ਹਾਂ ਦਾ ਪਲਾਨ ਕਿਵੇਂ ਤਿਆਰ ਕਰ ਸਕਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਕਰਨਾਟਕਾ ਦੇ ਜ਼ਿਲ੍ਹਾ ਮੈਸੂਰ ਦੀ ਆ। ਜ਼ਿਲ੍ਹਾ ਮੈਸੂਰ ਤੋਂ ਤਕਰੀਬਨ 55 ਕਿਲੋਮੀਟਰ ਦੀ ਦੂਰੀ ਤੇ ਇੱਕ ਬਜਲੂਰ ਨਾਂ ਦੀ ਜਗ੍ਹਾ ਪੈਂਦੀ ਆ। ਉਸ ਜਗ੍ਹਾ ਤੇ ਇੱਕ ਪ੍ਰੇਮੀ ਜੋੜਾ ਜਾਂਦਾ। ਪ੍ਰੇਮੀ ਦਾ ਨਾਮ ਸਿੰਦੇ ਰਾਜੂ, ਜਿਸ ਦੀ ਉਮਰ 28 ਸਾਲ ਅਤੇ ਪ੍ਰੇਮਿਕਾ ਦਾ ਨਾਮ ਦਰਸ਼ਿਤਾ, ਜਿਸ ਦੀ ਉਮਰ 22 ਸਾਲ। ਦੋਨੋਂ ਜਾਣੇ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਅਤੇ ਇਹ 23 ਅਗਸਤ ਵਾਲੇ ਦਿਨ ਇੱਕ ਗੈਸਟ ਹਾਊਸ ਦੇ ਵਿੱਚ ਜਾ ਕੇ, ਜਿਸ ਦਾ ਨਾਮ SJRS, ਇਸ ਗੈਸਟ ਹਾਊਸ ਦੇ ਵਿੱਚ ਜਾ ਕੇ ਦੋਨੋਂ ਜਾਣੇ ਆਪਣਾ ID proof ਦਿੰਦੇ ਨੇ ਅਤੇ ਇਸ ਗੈਸਟ ਹਾਊਸ ਦੇ ਵਿੱਚ ਇਹ ਵੀ ਦੱਸਦੇ ਨੇ ਕਿ ਅਸੀਂ ਦੋਨੋਂ ਜਾਣੇ ਪਤੀ ਪਤਨੀ ਆ, ਅਸੀਂ ਆਪਣੀ ਮਰਜ਼ੀ ਦੇ ਨਾਲ ਇੱਥੇ ਰਹਿਣਾ ਗਾ, ਇੱਕ ਰਾਤ ਰੁਕਣੀ ਆ। ਤਾਂ ਇਸ ਤੋਂ ਬਾਅਦ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਇਹਨਾਂ ਨੂੰ ਰਹਿਣ ਵਾਸਤੇ ਇਹਨਾਂ ਦੇ ID proof ਲੈ ਕੇ ਇੱਕ ਕਮਰਾ ਦੇ ਦਿੰਦਾ। ਇਸ ਤੋਂ ਬਾਅਦ ਇਹ ਦੋਨੋਂ ਜਾਣੇ ਉਸ ਕਮਰੇ ਦੇ ਵਿੱਚ ਆਪਣੀ ਰਾਤ ਗੁਜ਼ਾਰਦੇ ਨੇ। ਦੂਸਰੇ ਦਿਨ ਜਿਵੇਂ ਹੀ 24 ਅਗਸਤ ਆਉਂਦੀ ਆ ਤਾਂ ਦੁਪਹਿਰ ਦੇ ਵੇਲੇ ਤਕਰੀਬਨ 2:30 ਵਜੇ ਦਾ ਸਮਾਂ ਸੀ, ਤਾਂ ਰਾਜੂ ਖਾਣਾ ਲੈਣ ਦੇ ਲਈ ਜਾਂਦਾ ਅਤੇ ਜੋ ਰਿਸੈਪਸ਼ਨ ਤੇ ਮੁਲਾਜ਼ਮ ਬੈਠੇ ਸੀ ਅਤੇ ਉਹਨਾਂ ਤੋਂ ਉਹ ਪੁੱਛਦਾ ਹੈ ਕਿ ਸਾਨੂੰ ਖਾਣੇ ਦੀ ਜ਼ਰੂਰਤ ਹੈ, ਖਾਣਾ ਇੱਥੇ ਕਿੱਥੋਂ ਮਿਲੂਗਾ? ਤਾਂ ਅੱਗੋਂ ਰਿਸੈਪਸ਼ਨ ਤੇ ਬੈਠੇ ਮੁਲਾਜ਼ਮ ਦੱਸਦੇ ਨੇ ਕਿ ਥੋੜ੍ਹੀ ਦੂਰ ਤੇ ਇੱਕ ਹੋਟਲ ਹੈ, ਤੁਸੀਂ ਉੱਥੇ ਜਾ ਕੇ ਆਪਣਾ ਖਾਣਾ ਲੈ ਕੇ ਆ ਸਕਦੇ ਹੋ। ਤਾਂ ਤਕਰੀਬਨ 2 ਵਜੇ ਰਾਜੂ ਉੱਥੋਂ ਚਲਾ ਜਾਂਦਾ ਅਤੇ ਤਕਰੀਬਨ 3 ਵਜੇ ਉਹ ਵਾਪਸ ਆਉਂਦਾ। ਜਿਵੇਂ ਹੀ ਉਹ ਉਸ ਕਮਰੇ ਵੱਲ ਜਾਂਦਾ ਅਤੇ ਅੱਗੋਂ ਉਹ ਦੇਖਦਾ ਕਿ ਉਸ ਕਮਰੇ ਦਾ ਦਰਵਾਜ਼ਾ ਲੌਕ ਹੈ। ਇਸ ਤੋਂ ਬਾਅਦ ਆਵਾਜ਼ਾਂ ਮਾਰਦਾ, ਕੋਈ ਉਸ ਦਰਵਾਜ਼ੇ ਨੂੰ ਨਹੀਂ ਖੋਲ੍ਹਦਾ ਅਤੇ ਇਸ ਤੋਂ ਬਾਅਦ ਉਹ ਉੱਥੇ ਰਿਸੈਪਸ਼ਨ ਤੇ ਬੈਠੇ ਮੁਲਾਜ਼ਮਾਂ ਨੂੰ ਆ ਕੇ ਦੱਸਦਾ ਕਿ ਮੈਂ ਦਰਵਾਜ਼ਾ ਬਹੁਤ ਖੜਕਾਇਆ ਅਤੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਪਰ ਉਹ ਦਰਵਾਜ਼ਾ ਨਹੀਂ ਖੁੱਲ੍ਹਿਆ। ਤਾਂ ਇਸ ਤੋਂ ਬਾਅਦ ਉਹ ਮੁਲਾਜ਼ਮ ਇੱਕ ਮਾਸਟਰ ਕੀ ਲੈ ਕੇ ਜਾਂਦੇ ਨੇ ਅਤੇ ਉਹ ਦਰਵਾਜ਼ਾ ਖੋਲ੍ਹਦੇ ਨੇ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਜਾਂਦਾ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਕਮਰੇ ਦੇ ਵਿੱਚ ਦਰਸ਼ਿਤਾ ਦੀ ਜਿਹੜੀ ਲਾਸ਼ ਹੈ ਉਹ ਇੱਕ ਬੈੱਡ 'ਤੇ ਪਈ ਸੀ ਅਤੇ ਉਸ ਦੇ ਮੂੰਹ ਦੇ ਚੀਥੜੇ ਉੱਡ ਚੁੱਕੇ ਸੀ। ਪੂਰਾ ਕਮਰਾ ਸੀ ਜਿਹੜਾ ਖੂਨ ਦੇ ਨਾਲ ਲੱਥ-ਪੱਥ ਹੋ ਚੁੱਕਿਆ ਸੀ। ਇਸ ਤੋਂ ਬਾਅਦ ਤੁਰੰਤ ਮੁਲਾਜ਼ਮ ਸੀ ਜਿਹੜੇ ਉਹ ਪੁਲਿਸ ਨੂੰ ਕਾਲ ਕਰਕੇ ਬੁਲਾਉਂਦੇ ਨੇ। ਇਸ ਤੋਂ ਬਾਅਦ ਪੁਲਿਸ ਅਤੇ ਫੋਰੈਂਸਿਕ ਟੀਮ ਉਸ ਕਮਰੇ ਦੇ ਵਿੱਚ ਪਹੁੰਚਦੀ ਹੈ ਅਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ ਕਿ ਆਖਰ ਇਹ ਧਮਾਕਾ ਹੋਇਆ ਤਾਂ ਹੋਇਆ ਕਿਵੇਂ। ਤਾਂ ਇਸ ਤੋਂ ਬਾਅਦ ਪੁਲਿਸ ਉਸ ਕਮਰੇ ਦੀ ਤਲਾਸ਼ੀ ਲੈਂਦੀ ਹੈ ਤਾਂ ਪਤਾ ਲੱਗਦਾ ਕਿ ਉਸ ਕਮਰੇ ਦੇ ਵਿੱਚ ਇੱਕ ਤਾਰ ਲੱਗੀ ਹੋਈ ਸੀ ਅਤੇ ਇਸ ਤੋਂ ਬਾਅਦ ਉਸ ਕਮਰੇ ਦੇ ਵਿੱਚ ਕੋਈ ਵੱਡਾ ਧਮਾਕਾ ਹੋਇਆ। ਤਾਂ ਜੋ ਫੋਰੈਂਸਿਕ ਟੀਮ ਦਾ ਉਸਨੇ ਤਾਂ ਪਹਿਲਾਂ ਹੀ ਅੰਦਾਜ਼ਾ ਲਗਾ ਲਿਆ ਸੀ ਕਿ ਇਹ ਕਿਸੇ ਵਿਸਫੋਟਕ ਸਮੱਗਰੀ ਦੇ ਨਾਲ ਵਿਸਫੋਟ ਕੀਤਾ ਗਿਆ ਗਾ। ਤਾਂ ਇਸ ਤੋਂ ਬਾਅਦ ਪਤਾ ਲਗਾਇਆ ਜਾਂਦਾ ਕਿ ਇਸ ਲੜਕੀ ਦੇ ਨਾਲ ਹੋਰ ਇੱਥੇ ਇਸ ਕਮਰੇ ਦੇ ਵਿੱਚ ਕੌਣ ਸੀ। ਤਾਂ ਪਤਾ ਲੱਗਦਾ ਕਿ ਉਸ ਦੇ ਨਾਲ ਰਾਜੂ ਨਾਂ ਦਾ ਵਿਅਕਤੀ ਉਸ ਕਮਰੇ ਦੇ ਵਿੱਚ ਸੀ। ਜਦੋਂ ਰਾਜੂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਰਾਜੂ ਇੱਕ ਕਹਾਣੀ ਬਣਾ ਕੇ ਸੁਣਾਉਂਦਾ। ਉਹ ਦੱਸਦਾ ਕਿ ਦਰਸ਼ਿਤਾ ਬਹੁਤ ਜ਼ਿਆਦਾ ਮੋਬਾਇਲ ਫੋਨ ਦੇਖਦੀ ਸੀ ਅਤੇ ਇਹ ਜਦੋਂ ਮੋਬਾਇਲ ਦੇਖਦੀ ਸੀ ਤਾਂ ਉਸ ਟਾਈਮ ਇਹ ਚਾਰਜ ਨੂੰ ਨਾਲ ਲਗਾ ਲੈਂਦੀ ਸੀ। ਹੋ ਸਕਦਾ ਇਸ ਕਰਕੇ ਮੋਬਾਇਲ ਆ ਜਿਹੜਾ ਉਹ ਫਟ ਗਿਆ ਹੋਵੇ ਅਤੇ ਦਰਸ਼ਿਤਾ ਦੀ ਮੌਤ ਹੋ ਗਈ ਹੋਵੇ। ਪਰ ਦੂਸਰੇ ਪਾਸੇ ਪੁਲਿਸ ਨੂੰ ਅਤੇ ਫੋਰੈਂਸਿਕ ਟੀਮ ਨੂੰ ਸ਼ੱਕ ਸੀ ਕਿ ਹੋ ਨਾ ਹੋ ਇਹ ਇੱਕ ਕਤਲ ਮਾਮਲਾ ਹੈ। ਤਾਂ ਇਸ ਤੋਂ ਬਾਅਦ ਪੁਲਿਸ ਰਾਜੂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਾਂ ਫਿਰ ਰਾਜੂ ਇਸ ਤਰ੍ਹਾਂ ਦੇ ਖੁਲਾਸੇ ਕਰਦਾ ਕਿ ਪੁਲਿਸ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਰਾਜੂ ਨੇ ਦੱਸਿਆ ਕਿ ਦਰਸ਼ਿਤਾ ਅਤੇ ਰਾਜੂ ਦੇ ਵਿੱਚ ਉਹਨਾਂ ਦੇ ਪ੍ਰੇਮ ਸੰਬੰਧ ਸਨ। 23 ਅਗਸਤ ਵਾਲੇ ਦਿਨ ਉਹ ਇਸ ਗੈਸਟ ਹਾਊਸ ਦੇ ਵਿੱਚ ਆਏ ਅਤੇ ਉਹਨਾਂ ਨੇ ਇੱਕ ਕਿਰਾਏ ਦੇ ਉੱਤੇ ਕਮਰਾ ਲਿਆ। ਤਾਂ 23 ਅਗਸਤ ਵਾਲੇ ਦਿਨ ਦਰਸ਼ਿਤਾ ਨੂੰ ਰਾਜੂ ਲੈ ਕੇ ਉਸ ਕਮਰੇ ਦੇ ਵਿੱਚ ਆਉਂਦਾ ਅਤੇ ਦੋਨੋਂ ਜਾਣੇ ਉਸ ਕਮਰੇ ਦੇ ਵਿੱਚ ਰੁਕਦੇ ਨੇ ਅਤੇ ਰਾਜੂ ਦਰਸ਼ਿਤਾ ਨੂੰ ਕਹਿੰਦਾ ਵੀ ਦੇਖ, ਹੁਣ ਆਪਾਂ ਵਿਆਹ ਕਰਵਾ ਲਈਏ। ਪਰ ਦਰਸ਼ਿਤਾ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ, ਕਿਉਂਕਿ ਦਰਸ਼ਿਤਾ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ ਅਤੇ ਉਸਦੇ ਇੱਕ ਬੇਟਾ ਵੀ ਸੀ। ਤਾਂ ਇਸ ਤੋਂ ਬਾਅਦ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋ ਜਾਂਦਾ ਅਤੇ ਰਾਜੂ ਪਹਿਲਾਂ ਹੀ ਕੁਝ ਐਸਾ ਪਲਾਨ ਕਰੀ ਬੈਠਾ ਸੀ, ਜੇਕਰ ਦਰਸ਼ਿਤਾ ਨਹੀਂ ਮੰਨਦੀ ਤਾਂ ਉਸ ਨੂੰ ਉਹ ਕਤਲ ਕਰ ਦੇਵੇਗਾ। ਤਾਂ ਇਸ ਤੋਂ ਬਾਅਦ ਰਾਜੂ ਦਰਸ਼ਿਤਾ ਦੇ ਹੱਥ ਪੈਰ ਬੰਨ੍ਹਦਾ ਤਾਂ ਉਸਦੇ ਮੂੰਹ ਦੇ ਵਿੱਚ ਬੰਬ ਫਿੱਟ ਕਰ ਦਿੰਦਾ ਅਤੇ ਇਸ ਤੋਂ ਬਾਅਦ ਰਿਮੋਟ ਦੇ ਜ਼ਰੀਏ ਉਸ ਨੂੰ ਬਲਾਸਟ ਕਰ ਦਿੰਦਾ। ਬਲਾਸਟ ਦੇ ਵਿੱਚ ਦਰਸ਼ਿਤਾ ਦਾ ਪੂਰਾ ਫੇਸ ਆ ਜਿਹੜਾ ਉਹਦੇ ਚੀਥੜੇ ਉੱਡ ਜਾਂਦੇ ਨੇ ਅਤੇ ਇਸ ਤੋਂ ਬਾਅਦ ਰਾਜੂ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕਰਦਾ, ਪਰ ਜਿਹੜੇ ਲੋਕ ਨੇ ਆਸ-ਪਾਸ ਦੇ ਉਹ ਰਾਜੂ ਨੂੰ ਫੜ ਲੈਂਦੇ ਨੇ।
ਅਤੇ ਭੱਜਣ ਨਹੀਂ ਦਿੰਦੇ। ਸੋ ਫਿਲਹਾਲ ਇਸ ਕੇਸ ਦੀ ਪੁਲਿਸ ਹਾਲੇ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਫੋਰੈਂਸਿਕ ਟੀਮ ਨੇ ਬਹੁਤ ਸਾਰੇ ਉਸ ਕਮਰੇ ਦੇ ਵਿੱਚੋਂ ਐਵੀਡੈਂਸ ਕਲੈਕਟ ਕੀਤੇ ਨੇ। ਉਹਨਾਂ ਐਵੀਡੈਂਸਾਂ ਦੇ ਆਧਾਰ ਤੇ ਅੱਗੇ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲੂਗੀ। ਫਿਲਹਾਲ ਦਰਸ਼ਿਤਾ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਅਤੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਇਹ ਵਿਸਫੋਟਕ ਸਮੱਗਰੀ ਕਿਸ ਤੋਂ ਆਈ ਅਤੇ ਕਿਵੇਂ ਆਈ ਅਤੇ ਇਸ ਕਤਲकांड ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ, ਉਹ ਹਲੇ ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕੇਗੀ। ਸੋ ਫਿਲਹਾਲ ਰਾਜੂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬਣਦੀਆਂ ਧਾਰਾਵਾਂ ਤਹਿਤ ਉਸ ਤੇ ਮੁਕੱਦਮਾ ਦਰਜ ਕਰ ਲਿਆ ਹੈ। ਸੋ ਦਰਸ਼ਕੋ, ਇਸ ਤਰ੍ਹਾਂ ਦਾ ਖਤਰਨਾਕ ਪਲਾਨ ਰਾਜੂ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਤਿਆਰ ਕੀਤਾ, ਕਿਉਂਕਿ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਘੱਟ ਕੇਸ ਹੋਏ ਹੋਣਗੇ ਜਾਂ ਫਿਰ ਮੇਰੇ ਹਿਸਾਬ ਨਾਲ ਹੋਏ ਨਹੀਂ ਹੋਣੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਰਹੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.